ਤੁਸੀਂ ਕਿਹਾ ਕਿ ਕਈ ਅਜਿਹੇ ਲੀਡਰ ਨੇ, ਚਾਹੇ ਉਹ ਹਿੰਦੂ ਲੀਡਰ ਹੀ ਕਿਉਂ ਨਾ ਹੋਣ, ਸਿਕਿਉਰਿਟੀ ਲੈਣ ਵਾਸਤੇ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ।
ਕੁਝ ਲੋਕ ਜਾਣਬੁੱਝ ਕੇ ਨਫ਼ਰਤ ਦੇ ਬੀਜ ਭਰਦੇ ਆ। ਕੁਝ ਲੋਕਾਂ ਨੇ ਅਤੀਤ ਦੇ ਵਿੱਚ ਦੇਖਿਆ, ਆਪਣੇ ਤੇ ਅਟੈਕ ਕਰਾਏ ਆ। ਕੁਝ ਲੋਕ ਆਏ ਦਿਨ ਭੜਕਾਊ ਸਟੇਟਮੈਂਟਾਂ ਦਿੰਦੇ ਨੇ, ਭੜਕਾਊ ਪੋਸਟਾਂ ਪਾਉਂਦੇ ਨੇ। ਸਰਕਾਰ ਉਹਨਾਂ ਤੇ ਸਖਤ ਐਕਸ਼ਨ ਲਵੇ। ਉਹ ਮੈਂ ਕਹਿੰਦਾ ਜੀ ਡਿਬਰੂਗੜ੍ਹ ਤੋਂ ਵੀ ਦੂਰ ਕੋਈ ਜੇਲ੍ਹ ਆ, ਉੱਥੇ ਜੇਲ੍ਹ 'ਚ ਭੇਜਿਆ ਜਾਵੇ।
ਨਿਸ਼ਾਂਤ ਜੀ, ਤੁਹਾਨੂੰ ਮੌਤ ਤੋਂ ਡਰ ਲੱਗਦਾ ਹੈ?
ਨਹੀਂ, ਮੌਤ ਤੋਂ ਨਹੀਂ ਡਰ ਲੱਗਦਾ ਜੀ। ਮੌਤ ਆਉਣੀ ਹੈ ਨਿਸ਼ਚਿਤ ਆ, ਉਹ ਤਾਂ ਹਰ ਬੰਦੇ ਦੀ ਆਉਣੀ ਹੈ। ਜ਼ਰੂਰੀ ਤਾਂ ਨਹੀਂ ਵੀ, ਮੈਨੂੰ ਪਤਾ ਤੁਸੀਂ ਸਵਾਲ ਕਿਉਂ ਪੁੱਛ ਰਹੇ ਹੋ ਵੀ ਥ੍ਰੈਟ ਕਰਕੇ, ਜ਼ਰੂਰੀ ਤਾਂ ਨਹੀਂ ਕਿ ਮੈਨੂੰ ਕਿਸੇ ਦੀ ਗੋਲੀ ਨਾਲ ਹੀ ਮਰਨਾ ਮੈਂ, ਜਾਂ ਮੈਂ ਬੰਬ ਨਾਲ ਹੀ ਮਰਨਾ, ਐਕਸੀਡੈਂਟ ਵੀ ਹੋ ਸਕਦਾ, ਹਾਰਟ ਅਟੈਕ ਵੀ, ਕਿਸੇ ਨੇ ਵੀ, ਸਭ ਦੀ ਮੌਤ ਆਣੀ ਹੈ, ਮੌਤ ਨਿਸ਼ਚਿਤ ਹੈ।
ਤੁਹਾਨੂੰ ਲੱਗਦਾ ਹੈ ਵੀ ਜਿਸ ਬੰਦੇ ਨੂੰ ਐਮਪੀ ਜਿਤਾਇਆ ਹੋਵੇ ਲੋਕਾਂ ਨੇ, ਉਸ ਤੋਂ ਦੇਸ਼ ਨੂੰ ਖਤਰਾ ਹੋਊਗਾ?
ਤੁਹਾਨੂੰ ਲੱਗਦਾ ਹੈ ਕਿ ਪ੍ਰਾਈਵੇਟ ਸ਼ੂਟਿੰਗ ਰੇਂਜ ਬਣਾਉਣੀਆਂ ਜਾਇਜ਼ ਨੇ ਆਪਣੇ ਦੇਸ਼ 'ਚ? ਇਹ ਸਟੇਟਮੈਂਟਾਂ ਦੇਣੀਆਂ ਜਾਇਜ਼ ਨੇ ਕਿ ਮੈਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ? ਐਮਪੀ ਬਣਨਾ, ਰਾਜ ਸਭਾ ਦਾ ਮੈਂਬਰ ਬਣਨਾ, ਵਿਧਾਇਕ ਬਣਨਾ ਇੱਕ ਡਿਫਰੈਂਟ ਗੱਲ ਆ, ਕ੍ਰਾਈਮ ਡਿਫਰੈਂਟ ਗੱਲ। ਨਿਹੰਗ ਜਥੇਬੰਦੀਆਂ ਕਦੇ ਇਹੋ ਜਿਹੇ ਕੰਮ ਨਹੀਂ ਕਰ ਸਕਦੀਆਂ। ਨਿਹੰਗ ਜਥੇਬੰਦੀਆਂ ਦਾ ਇਤਿਹਾਸ ਬੜਾ ਗੌਰਵਮਈ ਰਿਹਾ, ਉਹ ਹਮੇਸ਼ਾ ਦੇਸ਼ ਦੀ ਏਕਤਾ ਔਰ ਅਖੰਡਤਾ ਲਈ ਕੰਮ ਕਰਦੀਆਂ ਨੇ। ਆ ਪਿੱਛੇ ਜਿਨ੍ਹਾਂ ਨੇ ਗੋਰਾ ਥਾਪਰ ਜੀ ਤੇ ਹਮਲਾ ਕੀਤਾ, ਉਹਨਾਂ ਦਾ ਇਤਿਹਾਸ ਪਤਾ ਕਰਨਾ ਤਾਂ ਜਾ ਕੇ ਲੁਧਿਆਣੇ ਤੋਂ ਪਤਾ ਕਰੋ।
ਸ਼ਿਵ ਸੈਨਾ ਹਿੰਦ ਦੇ ਵਿੱਚ ਅੱਜ ਕਈ ਧਾਰਮਿਕ ਆਗੂਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਸਾਡੇ ਨਾਲ ਇਸ ਵੇਲੇ ਨਿਸ਼ਾਂਤ ਸ਼ਰਮਾ ਮੌਜੂਦ ਨੇ, ਸ਼ਿਵ ਸੈਨਾ ਹਿੰਦ ਦੇ ਕੌਮੀ ਪ੍ਰਧਾਨ। ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੋ ਸ਼ਾਮਲ ਹੋਏ ਨੇ ਉਹਨਾਂ ਦਾ ਵੇਰਵਾ। ਨਿਸ਼ਾਂਤ ਜੀ, ਪਹਿਲਾਂ ਤਾਂ ਜੋ ਅੱਜ ਧਾਰਮਿਕ ਗੁਰੂ ਕਈ ਸ਼ਾਮਲ ਹੋਏ ਨੇ, ਧਾਰਮਿਕ ਆਗੂ ਸ਼ਾਮਿਲ ਹੋਏ ਨੇ, ਕੌਣ ਕੌਣ ਨੇ ਉਹਨਾਂ ਬਾਰੇ ਦੱਸ ਦਿਓ।
ਅੱਜ ਮੇਰੇ ਨਾਲ ਜੋ ਇੱਥੇ ਮੌਜੂਦ ਸੀ ਦੀਪਕ ਸ਼ਰਮਾ ਜੀ, ਕਮਲਜੀਤ ਸਿੰਘ ਕਮਲ ਜੀ, ਦੀਪਾਂਸ਼ੂ ਸੂਦ ਜੀ, ਮਹੰਤ ਗੌਤਮ ਗਿਰੀ ਜੀ, ਜਿਹੜੇ ਸਾਡੇ ਧਰਮ ਗੁਰੂ ਵੀ ਨੇ ਸਾਡੇ ਸੰਗਠਨ ਦੇ, ਇਹਦੇ ਨਾਲ ਤਾਂ ਰਾਸ਼ਟਰੀ ਧਰਮ ਪ੍ਰਚਾਰਕ ਵੀ ਨੇ, ਮਨੋਜ ਸ਼ਰਮਾ ਜੀ, ਰਾਹੁਲ ਮਨਚੰਦਾ ਜੀ, ਅਨੁਜ ਗੁਪਤਾ ਜੀ, ਰਾਜੀਵ ਸ਼ਰਮਾ ਜੀ ਸਾਡੇ ਕੌਮੀ ਐਡਵਾਈਜ਼ਰ ਨੇ, ਰਜਿੰਦਰ ਧਾਰੀਵਾਲ ਜੀ ਦਫ਼ਤਰ ਇੰਚਾਰਜ ਨੇ। ਅੱਜ ਸਾਡੇ ਨਾਲ ਸਾਡੇ ਸੰਗਠਨ ਦੇ ਵਿੱਚ ਅਨੰਤ ਸ਼੍ਰੀ ਵਿਭੂਸ਼ਿਤ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਜਿਹਦੇ ਉੱਤਰਾਧਿਕਾਰੀ, ਜਿਨ੍ਹਾਂ ਨੂੰ ਸਮਸਤ ਅਖਾੜਿਆਂ ਦੇ ਸਾਧੂ ਸਮਾਜ ਦੇ ਹਾਜ਼ਰੀ ਵਿੱਚ ਹਰੀਗਿਰੀ ਜੀ ਮਹਾਰਾਜ, ਜਿਹੜੇ ਜੂਨਾ ਅਖਾੜਾ ਦੇ ਤੋਂ ਨੇ, ਪਟਿਆਲਾ ਵਿੱਚ ਇਹਨਾਂ ਨੂੰ ਜਗਤ ਗੁਰੂ ਜੀ ਤੋਂ ਬਾਅਦ ਉਹਨਾਂ ਦੇ ਜਿੰਨੇ ਸਥਾਨ ਸੀ ਤੇ ਜਗਤ ਗੁਰੂ ਦੀ ਪਦਵੀ ਨਾਲ ਸੁਸ਼ੋਭਿਤ ਕੀਤਾ ਸੀ, ਉੱਤਰਾਧਿਕਾਰੀ ਬਣਾਇਆ ਸੀ ਜਗਤ ਗੁਰੂ ਭੁਵਨੇਸ਼ਵਰੀ ਗਿਰੀ ਜੀ ਮਹਾਰਾਜ। ਉਹ ਅੱਜ ਸਾਡੇ ਸੰਗਠਨ ਦਾ ਸੀ, ਉਹਨਾਂ ਨੂੰ ਕਾਫੀ ਸਮੇਂ ਤੋਂ ਰਿਕੁਐਸਟ ਕਰ ਰਹੇ ਸੀ ਕਿ ਸਾਡੇ ਸੰਗਠਨ ਦੇ ਵਿੱਚ ਆਸ਼ੀਰਵਾਦ ਦਿਓ। ਵੈਸੇ ਤਾਂ ਸਭ ਨੂੰ ਪਤਾ ਹੈ ਕਿ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜੀ ਨਾਲ ਮੇਰਾ ਕਿੰਨਾ ਪਿਆਰ ਸੀ। ਕਾਫੀ ਲੰਮਾ ਸਮਾਂ ਉਹਨਾਂ ਨਾਲ ਮੈਂ ਉਹਨਾਂ ਦੇ ਸੰਗਠਨ 'ਚ ਵੀ ਕੰਮ ਕੀਤਾ, ਫਿਰ ਉਹਨਾਂ ਦੇ ਸਥਾਪਨਾ ਲੈ ਕੇ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਮੈਂ ਸ਼ਿਵ ਸੈਨਾ ਹਿੰਦ ਦੀ ਸਥਾਪਨਾ ਕੀਤੀ ਸੀ। ਸੋ ਅੱਜ ਉਹਨਾਂ ਦੇ ਉੱਤਰਾਧਿਕਾਰੀ ਜਗਤ ਗੁਰੂ ਭੁਵਨੇਸ਼ਵਰੀ ਗਿਰੀ ਜੀ ਮਹਾਰਾਜ ਜੀ ਨੂੰ ਅਸੀਂ ਸ਼ਿਵ ਸੈਨਾ ਹਿੰਦ ਦਾ ਧਰਮਾਧੀਸ਼ ਨਿਯੁਕਤ ਕੀਤਾ ਹੈ। ਬਹੁਤ ਜਲਦ ਪਟਿਆਲਾ ਸ਼੍ਰੀ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਇੱਕ ਵਿਸ਼ਾਲ ਭਵਯ ਕਾਰਜਕ੍ਰਮ ਕਰਾ ਕੇ ਇਹਨਾਂ ਦੀ ਤਾਜਪੋਸ਼ੀ ਕੀਤੀ ਜਾਏਗੀ, ਜਿਹਦੇ ਵਿੱਚ ਸਾਡੇ ਸੰਗਠਨ ਦੇ 12 ਸਟੇਟਾਂ ਦੇ 60 ਸ਼ਹਿਰਾਂ ਦੇ ਕਾਰਜਕਰਤਾ, ਅਹੁਦੇਦਾਰ ਸ਼ਾਮਲ ਹੋਣਗੇ। ਨਾਲ ਦੀ ਨਾਲ ਮੈਂ ਇੱਕ ਹੋਰ ਪ੍ਰੋਗਰਾਮ ਤੁਹਾਨੂੰ ਦੱਸਣਾ ਚਾਹੁੰਦਾ। ਸ਼ਿਵ ਸੈਨਾ ਹਿੰਦ ਵੱਲੋਂ ਪੂਰੇ ਉੱਤਰ ਭਾਰਤ ਦੇ ਵਿੱਚ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ। ਮੈਂ, ਜਗਤ ਗੁਰੂ ਭੁਵਨੇਸ਼ਵਰੀ ਗਿਰੀ ਜੀ ਤੇ ਨਾਲ ਦੀਪਕ ਸ਼ਰਮਾ ਜੀ, ਕਮਲਜੀਤ ਸਿੰਘ ਕਮਲ ਜੀ ਸਮੇਤ ਕੋਰ ਕਮੇਟੀ ਦੇ ਜਿਹੜੇ ਸਾਡੇ ਮੇਨ ਨੇ ਰਵੀ ਸ਼ਰਮਾ ਜੀ, ਭਾਰਤੀ ਅੰਗਰਾ, ਇਸ਼ਾਂਤ ਜੀ, ਸਰਦਾਰ ਹਰਕੀਰਤ ਸਿੰਘ ਖੁਰਾਨਾ ਜੀ, ਅਸੀਂ ਤਿੰਨ ਤਿੰਨ ਦਿਨਾਂ ਦੇ ਸਾਰੇ ਸ਼ਹਿਰਾਂ ਦੇ ਪ੍ਰਵਾਸ ਤੇ ਰਵਾਂਗੇ। ਇਸ ਦੌਰਾਨ ਅਸੀਂ 51,000 ਜਿਹੜੇ ਮੈਂਬਰ ਅਸੀਂ ਨਿਯੁਕਤ ਕਰਨੇ, ਜਿਨ੍ਹਾਂ ਦੇ ਗਲ ਦੇ ਵਿੱਚ ਰੁਦਰਾਕਸ਼ ਤੇ ਤੁਲਸੀ ਦੀ ਮਾਲਾ ਅਸੀਂ ਅਰਪਿਤ ਕਰਨੀ ਹੈ। ਇਸ ਦੌਰਾਨ ਅਸੀਂ ਸ਼ਹਿਰ ਦੀਆਂ ਜਿਹੜੀਆਂ ਉਸ ਸ਼ਹਿਰ ਦੇ ਧਾਰਮਿਕ ਸਥਲ ਹੋਣਗੇ, ਉਹਨਾਂ ਦੇ ਮੁਖੀਆਂ ਨੂੰ ਮਿਲਾਂਗੇ, ਉਹਨਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ, ਵਪਾਰੀ ਭਾਈਚਾਰੇ ਨੂੰ ਜਿਹੜਾ ਨਾਲ ਨੂੰ ਜੋੜਾਂਗੇ ਤੇ ਕਾਫੀ ਤਾਦਾਦ ਦੇ ਜਿਹੜੇ ਸਾਡੇ ਸੰਗਠਨ ਨੂੰ ਜੁਆਇਨ ਕਰਨਾ ਚਾਹੁੰਦੇ ਨੇ ਸ਼ਿਵ ਸੈਨਾ ਹਿੰਦ, ਉਹ ਵੀ ਕਰਾਂਗੇ।
ਨਿਸ਼ਾਂਤ ਜੀ, ਤੁਸੀਂ ਕਿਹਾ ਕਿ ਕਈ ਅਜਿਹੇ ਲੀਡਰ ਨੇ, ਚਾਹੇ ਉਹ ਹਿੰਦੂ ਲੀਡਰ ਹੀ ਕਿਉਂ ਨਾ ਹੋਣ, ਸਿਕਿਉਰਿਟੀ ਲੈਣ ਵਾਸਤੇ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ।
ਐਦਾਂ ਭਾਈ ਸਾਹਿਬ ਕਿ ਮੈਂ ਪਰਟੀਕੂਲਰ ਕਿਸੇ ਤੇ ਟਿੱਪਣੀ ਨਹੀਂ ਕਰ ਰਿਹਾ। ਮੇਰਾ ਕਹਿਣਾ ਇਹ ਹੈ ਕਿ ਦੇਖੋ, ਕੁਝ ਲੋਕ ਜਾਣਬੁੱਝ ਕੇ ਨਫ਼ਰਤ ਦੇ ਬੀਜ ਭਰਦੇ ਆ, ਕੋਈ ਵੀ ਹੈ ਉਹ। ਕੁਝ ਲੋਕਾਂ ਨੇ ਅਤੀਤ ਦੇ ਵਿੱਚ ਦੇਖਿਆ, ਆਪਣੇ ਤੇ ਅਟੈਕ ਕਰਾਏ ਆ। ਕੁਝ ਲੋਕ ਆਏ ਦਿਨ ਭੜਕਾਊ ਸਟੇਟਮੈਂਟਾਂ ਦਿੰਦੇ ਨੇ, ਭੜਕਾਊ ਪੋਸਟਾਂ ਪਾਉਂਦੇ ਨੇ। ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਕੰਮ ਨਾ ਕਰੋ। ਕੁਝ ਲੋਕ ਜਿਵੇਂ ਦੇਖੋ, ਗਰਮ ਖਿਆਲੀ ਲੋਕ ਵੀ ਨੇ ਜਿਹੜੇ ਵੀਡੀਓ ਪਾਉਂਦੇ ਨੇ, ਭੜਕਾਊ ਵੀਡੀਓ ਪਾਉਂਦੇ ਨੇ। ਮੈਂ ਕਹਿੰਦਾ ਜਿਹੜੇ ਇਹੋ ਜਿਹੇ ਲੋਕ ਨੇ, ਸਰਕਾਰ ਉਹਨਾਂ ਤੇ ਸਖਤ ਐਕਸ਼ਨ ਲਵੇ। ਉਹ ਮੈਂ ਕਹਿੰਦਾ ਜੀ ਡਿਬਰੂਗੜ੍ਹ ਤੋਂ ਵੀ ਦੂਰ ਕੋਈ ਜੇਲ੍ਹ ਹੈ, ਉੱਥੇ ਜੇਲ੍ਹ 'ਚ ਭੇਜਿਆ ਜਾਵੇ, ਕਿਉਂਕਿ ਇਹਨਾਂ ਲੋਕਾਂ ਕਰਕੇ ਸਾਡੇ ਹਿੰਦੂ ਸਿੱਖਾਂ ਦਾ ਮਾਸ ਦਾ ਜਿਹੜਾ ਰਿਸ਼ਤਾ ਹੈ, ਉਹ 'ਚ ਫਿੱਕ ਪੈ ਰਿਹਾ।
ਨਿਸ਼ਾਂਤ ਜੀ, ਅੰਮ੍ਰਿਤਪਾਲ ਨੂੰ ਲੈ ਕੇ ਕਾਫੀ ਹੁਣ ਚਰਚੇ ਚੱਲਦੇ ਪਏ ਨੇ ਕਿ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਹੁਣ ਲੋਕਾਂ ਨੇ ਸਮਰਥਨ ਦਿੱਤਾ, ਉਹਨਾਂ ਨੂੰ ਐਮਪੀ ਬਣਾਇਆ, ਹੁਣ ਕਿਉਂ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਹੋਇਆ?
ਨਹੀਂ, ਦੇਖੋ ਜੀ, ਐਮਪੀ ਬਣਨਾ, ਰਾਜ ਸਭਾ ਦਾ ਮੈਂਬਰ ਬਣਨਾ, ਵਿਧਾਇਕ ਬਣਨਾ ਇੱਕ ਡਿਫਰੈਂਟ ਗੱਲ ਆ, ਕ੍ਰਾਈਮ ਡਿਫਰੈਂਟ ਗੱਲ ਆ। ਵਧੀਆ ਗੱਲ ਆ, ਲੋਕਾਂ ਨੇ ਉਹਨੂੰ ਚੁਣਿਆ, ਉਹ ਲੋਕਾਂ ਦੀ ਜ਼ੁਬਾਨ ਤੇ ਆ ਕੇ ਕੰਮ ਵੀ ਕਰਾਉਣ, ਪਰ ਕਾਨੂੰਨੀ ਪ੍ਰਕਿਰਿਆ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਣੀ ਹੈ ਨਾ ਜੀ।
ਮੈਂ ਤੁਹਾਡੀ ਗੱਲ ਕਰਦਾ ਨਿਸ਼ਾਂਤ ਜੀ, ਤੁਹਾਨੂੰ ਲੱਗਦਾ ਹੈ ਵੀ ਜਿਸ ਬੰਦੇ ਨੂੰ ਐਮਪੀ ਜਿਤਾਇਆ ਹੋਵੇ ਲੋਕਾਂ ਨੇ, ਉਸ ਤੋਂ ਦੇਸ਼ ਨੂੰ ਖਤਰਾ ਹੋਊਗਾ?
ਤੁਹਾਨੂੰ ਲੱਗਦਾ ਹੈ ਕਿ ਪ੍ਰਾਈਵੇਟ ਸ਼ੂਟਿੰਗ ਰੇਂਜ ਬਣਾਉਣੀਆਂ ਜਾਇਜ਼ ਨੇ ਆਪਣੇ ਦੇਸ਼ 'ਚ? ਇਹ ਸਟੇਟਮੈਂਟਾਂ ਦੇਣੀਆਂ ਜਾਇਜ਼ ਨੇ ਕਿ ਮੈਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ? ਇੱਕ ਬਹਾਦਰ ਫੈਮਿਲੀ ਤੋਂ ਬਿਲੋਂਗ ਕਰਦੇ ਆਈਪੀਐਸ ਅਫਸਰ, ਐਸਐਸਪੀ ਨੂੰ ਮੂੰਹ ਤੇ ਚੈਲੰਜ ਕਰਨਾ, ਇਹ ਸਮਝਦਾਰ ਇਨਸਾਨ ਦੀ ਗੱਲ ਹੈ? ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਆਪਣੇ ਇੱਕ ਸਾਥੀ ਨੂੰ ਛੁਡਾਉਣ ਲਈ ਥਾਣੇ ਲੈ ਕੇ ਜਾਣਾ ਸਹੀ ਗੱਲ ਹੈ? ਨਸ਼ੇ ਛੁਡਾਉਣ ਲਈ ਮੁਹਿੰਮ ਸ਼ੁਰੂ ਕੀਤੀ, ਅੱਛੀ ਗੱਲ ਹੈ। ਹੋਰ ਲੋਕ ਵੀ ਨੇ, ਢੱਡਰੀਆਂ ਵਾਲੇ ਸੰਤ ਨੇ, ਹੋਰ ਬੜੇ ਸਿੱਖ ਪ੍ਰਚਾਰਕ ਨੇ, ਆਪਣੇ ਧਰਮ ਦਾ ਪ੍ਰਚਾਰ ਕਰੋ, ਅੱਛੀ ਗੱਲ ਹੈ, ਪਰ ਦੂਸਰੇ ਧਰਮ ਨੂੰ ਮਾੜਾ ਨਾ ਨਾ ਕਹੋ, ਦੂਸਰੇ ਧਰਮ ਦੀ ਕਟਾਕਸ਼ ਨਾ ਕਰੋ। ਉਦੋਂ ਤੁਸੀਂ ਪੁੱਠੀਆਂ ਪੁੱਠੀਆਂ ਸਟੇਟਮੈਂਟਾਂ ਦੇ ਦਿੰਦੇ ਆ। ਦੇਖੋ, ਜੋ ਜਿਹਨੇ ਕਰਿਆ, ਮੈਂ ਅਦਾਲਤ ਦੇ ਕੰਮ 'ਚ ਕੋਈ ਵੀ ਹਸਤକ୍ଷੇਪ ਨਹੀਂ ਕਰ ਸਕਦਾ। ਫੇਰ ਵੀ ਅਪੀਲ ਕਰਾਂਗਾ ਕਿ ਜੇ ਉਹ ਆਉਣ ਵਾਲੇ ਸਮੇਂ 'ਚ ਗਲਤ ਸਟੇਟਮੈਂਟਾਂ ਨਹੀਂ ਦੇਣਗੇ, ਜੇ ਕੋਈ ਇੱਦਾਂ ਪ੍ਰਾਵਧਾਨ ਹੈ ਛੱਡਣ ਦਾ, ਛੱਡਣ ਦੀ ਸਾਨੂੰ ਕੋਈ ਦਿੱਕਤ ਨਹੀਂ ਹੈ, ਪਰ ਜੇ ਫੇਰ ਉਹਨਾਂ ਨੇ ਉੱਦਾਂ ਹੀ ਸਟੇਟਮੈਂਟਾਂ ਦਿੱਤੀਆਂ ਤਾਂ ਦੁਬਾਰਾ ਉਹਨਾਂ ਨੂੰ ਭੇਜਿਆ ਜਾਵੇ।
ਹਾਲ ਹੀ ਦੇ ਵਿੱਚ ਵੇਖਿਆ ਕਿ ਨਿਹੰਗ ਦੇ ਬਾਣੇ ਦੇ ਵਿੱਚ ਇੱਕ ਪਰਿਵਾਰ ਤੇ ਹਮਲਾ ਕਰ ਦਿੱਤਾ ਜਾਂਦਾ। ਅਜਿਹੀਆਂ ਘਟਨਾਵਾਂ ਬਹੁਤ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਉਹੀ ਲੋਕ ਨੇ ਜਿਹੜੇ ਬਾਣੇ ਨੂੰ ਬਦਨਾਮ ਕਰਦੇ ਆ। ਨਿਹੰਗ ਜਥੇਬੰਦੀਆਂ ਕਦੇ ਇਹੋ ਜਿਹਾ ਕੰਮ ਨਹੀਂ ਕਰ ਸਕਦੀਆਂ। ਨਿਹੰਗ ਜਥੇਬੰਦੀਆਂ ਦਾ ਇਤਿਹਾਸ ਬੜਾ ਗੌਰਵਮਈ ਰਿਹਾ, ਉਹ ਹਮੇਸ਼ਾ ਦੇਸ਼ ਦੀ ਏਕਤਾ ਔਰ ਅਖੰਡਤਾ ਲਈ ਕੰਮ ਕਰਦੀਆਂ ਨੇ। ਆ ਪਿੱਛੇ ਜਿਨ੍ਹਾਂ ਨੇ ਗੋਰਾ ਥਾਪਰ ਜੀ ਤੇ ਹਮਲਾ ਕੀਤਾ, ਉਹਨਾਂ ਦਾ ਇਤਿਹਾਸ ਪਤਾ ਕਰਨਾ ਤਾਂ ਜਾ ਕੇ ਲੁਧਿਆਣੇ ਤੋਂ ਪਤਾ ਕਰੋ। ਮੈਂ ਚੈਲੰਜ ਨਾਲ ਕਹਿੰਦਾ, ਉਹ ਵਿਚਾਰੇ ਅੱਜ ਕੱਲ੍ਹ ਹਰ ਘਰ ਗੁਰੂ ਘਰ 'ਚ ਸੀਸੀਟੀਵੀ ਲੱਗਿਆ, 7 ਦਿਨਾਂ ਦੀ ਲਗਾਤਾਰ ਗੁਰੂ ਘਰ ਜਾਂਦੇ ਦੀ ਆਪਣੀ ਵੀਡੀਓ ਦਿਖਾ ਦੇਣ। ਇਹ ਤਾਂ ਲੋਕ ਬਦਨਾਮ ਕਰਨ ਲਈ ਲੋਕਾਂ ਨੂੰ, ਹਿੰਦੂ ਸਿੱਖਾਂ ਦਾ ਮੈਂ ਪਹਿਲਾਂ ਹੀ ਬੋਲ ਕੇ ਹਟਿਆ ਕਿ ਪੰਜਾਬੀ ਦਲੇਰ, ਹਿੰਮਤੀ, ਜਜ਼ਬਾਤੀ, ਫੌਜ ਹੋਵੇ, ਪੁਲਿਸ ਹੋਵੇ, ਪੰਜਾਬੀ ਬੰਦਾ ਮੂਹਰੇ ਖੜਾ। ਹਿੰਦੁਸਤਾਨ ਦਾ ਤਾਜ ਪੰਜਾਬ, ਪੰਜਾਬ ਦਾ ਹਿੰਦੁਸਤਾਨ ਦਾ ਦੁਸ਼ਮਣ ਪਾਕਿਸਤਾਨ। ਪਾਕਿਸਤਾਨ ਹਰ ਕੋਈ ਕੋਸ਼ਿਸ਼ ਕਰਦਾ ਕਿ ਕਿਸੇ ਨਾ ਕਿਸੇ ਪੰਜਾਬ ਨੂੰ ਖਤਮ ਕੀਤਾ ਜਾਵੇ, ਪੰਜਾਬੀਅਤ ਨੂੰ ਖਤਮ ਕੀਤਾ ਜਾਵੇ, ਚਾਹੇ ਨਕਲੀ ਨੋਟਾਂ ਦੀਆਂ ਖੇਪਾਂ ਭੇਜ ਕੇ, ਚਾਹੇ ਉਹ ਡਰੱਗ ਭੇਜ ਕੇ, ਚਾਹੇ ਉਹ ਵੈਪਨ ਭੇਜ ਕੇ, ਉਹ ਸਾਡੇ ਦੇਸ਼ ਨੂੰ ਖੋਖਲਾ ਕਰਨ ਲਈ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ। ਮੇਰੀ ਸਾਰਿਆਂ ਅੱਗੇ ਅਪੀਲ ਹੈ ਕਿ ਸਾਡੀ ਜਿਹੜੀ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਬਰਕਰਾਰ ਰੱਖਿਆ ਜਾਵੇ। ਜਿਹੜੇ ISI ਦੇ ਇਸ਼ਾਰੇ ਤੇ ਜਿਹੜੇ ਲੋਕ ਵੀ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵੇ ਸਰਕਾਰ।
ਮੇਰਾ ਆਖਰੀ ਸਵਾਲ ਹੈ, ਗੁਜਰਾਤ ਪੁਲਿਸ ਤੁਹਾਡੇ ਤੱਕ ਪਹੁੰਚ ਕੀਤੀ, ਗੁਜਰਾਤ ਪੁਲਿਸ ਨੇ ਤੁਹਾਡੇ ਨਾਲ ਮਿਲ ਕੇ, ਕਿਆ ਕਾਰਨ ਸੀ ਕਿ ਗੁਜਰਾਤ ਤੋਂ ਪੁਲਿਸ ਤੁਹਾਡੇ ਤੱਕ ਪਹੁੰਚੀ?
ਗੁਜਰਾਤ ਤੋਂ ਕੱਲ ਕੁਝ ਪੁਲਿਸ ਅਧਿਕਾਰੀ ਆਏ ਸੀ, ਜਿਨ੍ਹਾਂ ਨੇ ਆ ਕੇ ਸਾਡੇ ਕੋਲ ਜਿਹੜੀਆਂ ਕੁਝ ਬੰਦੇ ਫੜੇ ਗਏ ਸੀ ਪਿੱਛੇ ਗੁਜਰਾਤ ਦੇ ਵਿੱਚ, ਸੂਰਤ ਕ੍ਰਾਈਮ ਬ੍ਰਾਂਚ ਨੇ ਫੜੇ ਸੀ, ਜਿਨ੍ਹਾਂ ਬੰਦਿਆਂ ਕੋਲੋਂ 1 ਕਰੋੜ 90 ਲੱਖ ਰੁਪਏ ਰਿਕਵਰੀ ਹੋਈ ਸੀ ਪੈਸਿਆਂ ਦੀ ਤੇ ਵੈਪਨ ਮਿਲੇ ਸੀਗੇ। ਉਹ ਜਿਹੜੀਆਂ ਸਾਨੂੰ ਕੋਲਾਂ ਆਈਆਂ ਸੀ, ਵੀਡੀਓ ਕੋਲਾਂ ਆਈਆਂ ਸੀ ਜਾਂ ਫੋਨ ਆਇਆ ਸੀ, ਉਹ ਰਿਕਾਰਡ ਲੈ ਕੇ ਗਏ ਆ। ਕੁਝ ਰਿਕਾਰਡ ਉਹਨਾਂ ਨੇ ਮੰਗਾਇਆ, ਕੋਈ ਕੁਝ ਸ਼ਾਇਦ ਮੈਨੂੰ ਸੂਰਤ ਬੁਲਾਣਗੇ, ਮੈਂ ਜਾਵਾਂਗਾ ਕੁਝ।
ਨਿਸ਼ਾਂਤ ਜੀ, ਤੁਹਾਨੂੰ ਮੌਤ ਤੋਂ ਡਰ ਲੱਗਦਾ ਹੈ?
ਨਹੀਂ, ਮੌਤ ਤੋਂ ਨਹੀਂ ਡਰ ਲੱਗਦਾ ਜੀ। ਮੌਤ ਤਾਂ ਆਉਣੀ ਹੈ ਨਿਸ਼ਚਿਤ ਆ, ਉਹ ਤਾਂ ਹਰ ਬੰਦੇ ਦੀ ਆਉਣੀ ਹੈ। ਜ਼ਰੂਰੀ ਤਾਂ ਨਹੀਂ ਵੀ, ਮੈਨੂੰ ਪਤਾ ਤੁਸੀਂ ਸਵਾਲ ਕਿਉਂ ਪੁੱਛ ਰਹੇ ਹੋ ਵੀ ਥ੍ਰੈਟ ਕਰਕੇ, ਜ਼ਰੂਰੀ ਤਾਂ ਨਹੀਂ ਕਿ ਮੈਨੂੰ ਕਿਸੇ ਦੀ ਗੋਲੀ ਨਾਲ ਹੀ ਮਰਨਾ ਮੈਂ ਜਾਂ ਮੈਂ ਬੰਬ ਨਾਲ ਹੀ ਮਰਨਾ। ਐਕਸੀਡੈਂਟ ਵੀ ਹੋ ਸਕਦਾ, ਹਾਰਟ ਅਟੈਕ ਵੀ, ਕਿਸੇ ਨੇ ਵੀ, ਸਭ ਦੀ ਮੌਤ ਆਣੀ ਹੈ, ਮੌਤ ਨਿਸ਼ਚਿਤ ਹੈ। ਜੇ ਮੌਤ ਤੋਂ ਡਰ ਲੱਗਦਾ ਹੁੰਦਾ ਫਿਰ ਇਹਨਾਂ ਰਾਹਾਂ ਤੇ ਨਾ ਤੁਰਦੇ।
ਸੋ ਨਿਸ਼ਾਂਤ ਸ਼ਰਮਾ ਹੋਣਾ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਪਹਿਲਾਂ ਤਾਂ ਆਉਣ ਵਾਲੇ ਪਲਾਨਸ ਇਹਨਾਂ ਵੱਲੋਂ ਦੱਸੇ ਗਏ ਕਿ ਕਿਹੜੇ-ਕਿਹੜੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨ ਵਾਲੇ ਨੇ, ਤੇ ਦੂਸਰਾ ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਕਿ ਕਈ ਅਜਿਹੇ ਆਗੂ ਨੇ ਜਿਹੜੇ ਸਿਕਿਉਰਿਟੀ ਲੈਣ ਦੇ ਲਈ ਇੱਥੋਂ ਤੱਕ ਕਿ ਆਪਣੇ ਉੱਪਰ ਹਮਲਾ ਵੀ ਕਰਵਾ ਦਿੰਦੇ ਨੇ। ਫਿਲਹਾਲ ਕੈਮਰਾਮੈਨ ਲਖਵੀਰ ਦੇ ਨਾਲ ਪ੍ਰਹਲਾਦ ਸੰਗੇਲੀਆ, Daily India News, Mohali.